ਭੁਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ। ਭੁਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ। ਜਹ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਕਹੋ ਨਾਨਕ ਸੁਨ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਹਰ ਜੂ ਰਾਖ ਲਿਓ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ। ਸਰਨ ਗਹੀ ਕਿਰਪਾ ਨਿਧ ਤੇਰੀ। ਮਨ ਰੇ ਸਾਚਾ ਗਹੋ ਵਿਚਾਰਾ, RAM ਨਾਮ ਬਿਨ ਮਿਥਿਆ ਮਾਨੋ, ਸਗਰੋ ਇਹੋ ਸੰਸਾਰਾ। ਡੰਡੌਤ ਬੰਧਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਇਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਪਿਆਰ ਸਹਿਤ ਸਤਿਗੁਰੂ ਜੀ ਨੂੰ ਸੀਸ ਝੁਕਾ ਕੇ ਰਸਨਾ ਦੀ ਪਵਿੱਤਰਤਾ ਲਈ, ਮਨ ਦੀ ਇਕਾਗਰਤਾ ਲਈ ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਹੈ, ਭੁੱਲੇ ਹੋਏ ਮਨ ਨੂੰ ਗੁਰੂ ਦਾ ਨਾਮ ਚੇਤੇ ਕਰਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ।
ਸਤਿਗੁਰੂ ਦਾ ਨਾਮ ਅੰਮ੍ਰਿਤ ਵੇਲੇ ਸਾਨੂੰ ਪ੍ਰਾਪਤ ਹੋਇਆ, ਗੁਰੂ ਗੋਦੀ ਦਾ ਨਿੱਘ ਪ੍ਰਾਪਤ ਹੋਇਆ ਹੈ। ਸੋ ਆਓ, ਜਿੱਥੇ ਅੱਜ ਅੰਮ੍ਰਿਤ ਵੇਲਾ ਹੈ, ਉੱਥੇ ਪੰਜ ਪਿਆਰਿਆਂ ਦੇ ਵਿੱਚੋਂ ਚੌਥੇ ਪਿਆਰੇ ਧੰਨ ਧੰਨ ਪਿਆਰੇ ਭਾਈ ਮੋਹਕਮ ਸਿੰਘ ਜੀ, ਤਿੰਨਾਂ ਦਾ ਅੱਜ ਆਗਮਨ ਦਿਵਸ ਹੈ, ਜਨਮ ਦਿਹਾੜਾ ਹੈ। ਸਮੂਹ ਸੰਗਤਾਂ ਨੂੰ ਪਿਆਰੇ ਭਾਈ ਮੋਹਕਮ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਵੀ ਉਹਨਾਂ ਵਰਗਾ ਜੀਵਨ ਬਖਸ਼ਣ, ਜਿਵੇਂ ਉਹਨਾਂ ਨੇ ਹੁਕਮ ਦੇ ਵਿੱਚ ਰਹਿ ਕੇ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ ਦੇ ਮਹਾਂਵਾਕਾਂ ਅਨੁਸਾਰ ਉਹ ਗੁਰੂ ਦੇ ਪਿਆਰੇ ਸੀ, ਪਿਆਰ ਵਾਲੇ ਸੀ, ਤਨ ਮਨ ਧਨ ਆਪਣਾ ਗੁਰੂ ਚਰਨਾਂ ਵਿੱਚ ਅਰਪਣ ਕਰਨ ਵਾਲੇ ਸੀ। ਉਹ ਜਿੰਦਾ ਦਿਲ ਸ਼ਖਸੀਅਤ ਕਹਿ ਸਕਦੇ ਹਾਂ ਉਹਨਾਂ ਨੂੰ, ਭਗਤੀ ਦੇ ਸ਼ਕਤੀ ਦੀ ਮੂਰਤ ਕਹਿ ਸਕਦੇ ਹਾਂ। ਪੰਜ ਪਿਆਰਿਆਂ ਦੇ ਵਿੱਚੋਂ ਚੌਥੇ ਪਿਆਰੇ, ਤਿੰਨਾਂ ਦਾ ਅੱਜ ਆਗਮਨ ਦਿਵਸ ਹੈ, ਜਨਮ ਦਿਹਾੜਾ ਹੈ। ਸੋ ਆਓ ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਵੀ ਅਰਦਾਸ ਕਰੀਏ ਕਿ ਸਤਿਗੁਰੂ ਜੀ ਸਾਡੇ ਤੇ ਵੀ ਐਸੀ ਬਖਸ਼ਿਸ਼ ਕਰੋ, ਰਹਿਮਤ ਕਰੋ, ਜਿਵੇਂ ਉਹ ਮਾਇਆ ਤੋਂ ਉੱਪਰ ਉੱਠ ਖੜੇ, ਝਮੇਲਿਆਂ ਤੋਂ ਉੱਪਰ ਉੱਠ ਖੜੇ, ਜੰਜਾਲਾਂ ਤੋਂ ਉੱਪਰ ਉੱਠ ਖੜੇ। ਦੇਖੋ, ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਜਦੋਂ ਅੰਮ੍ਰਿਤ ਤਿਆਰ ਕੀਤਾ ਖੰਡੇ ਬਾਟੇ ਦਾ, ਤੇ ਪਹਿਲਾਂ ਪੰਜ ਸੀਸ ਮੰਗੇ ਸਤਿਗੁਰੂ ਨੇ ਵੀ ਹੈ ਕੋਈ ਗੁਰੂ ਦਾ ਪਿਆਰਾ ਜਿਹੜਾ ਗੁਰੂ ਨੂੰ ਪਿਆਰ ਕਰਨ ਵਾਲਾ ਆਪਣਾ ਸੀਸ ਅਰਪਣ ਕਰੇ। ਉਸ ਸਮੇਂ ਫਿਰ ਚੌਥੇ ਨੰਬਰ ਤੇ ਉੱਠਣ ਵਾਲੇ, ਪਹਿਲੇ ਤੇ ਭਾਈ ਦਇਆ ਸਿੰਘ ਜੀ, ਦੂਸਰੇ ਤੇ ਭਾਈ ਧਰਮ ਸਿੰਘ ਜੀ, ਤੀਸਰੇ ਤੇ ਭਾਈ ਹਿੰਮਤ ਸਿੰਘ ਜੀ, ਚੌਥੇ ਤੇ ਮੋਹਕਮ ਸਿੰਘ ਜੀ। ਇਹ ਵੀ ਗੁਰੂ ਦਾ ਹੁਕਮ ਸੀ। ਪੰਜਵੇਂ ਤੇ ਫਿਰ ਭਾਈ ਸਾਹਿਬ ਸਿੰਘ ਜੀ। ਪੰਜ ਪਿਆਰੇ ਉਸ ਸਮੇਂ ਪੰਜਾਂ ਨੇ ਸੀਸ ਆਪਣਾ ਸਤਿਗੁਰੂ ਨੂੰ ਦੇ ਦਿੱਤਾ ਵੀ ਸਤਿਗੁਰੂ ਜੀ ਅੱਜ ਤੋਂ ਅਸੀਂ ਤੁਹਾਡੇ ਹਾਂ, ਕੋਸ਼ਿਸ਼ ਕਰ ਲਓ, ਆਸੀਸ ਤੁਹਾਡਾ ਹੈ। ਤੇ ਉਹਨਾਂ ਦੇ ਵਿੱਚੋਂ ਪੰਜਾਂ ਦੇ ਵਿੱਚੋਂ ਚੌਥੇ ਨੰਬਰ ਤੇ ਆਉਣ ਵਾਲੇ ਪਿਆਰੇ ਭਾਈ ਮੋਹਕਮ ਸਿੰਘ ਜੀ ਸਨ, ਜਿਨ੍ਹਾਂ ਨੇ ਆਪਣਾ ਸਭ ਕੁਝ ਤਨ ਮਨ ਧਨ ਸਤਿਗੁਰੂ ਨੂੰ ਦੇ ਦਿੱਤਾ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਹੁਕਮ ਵਿੱਚ ਰਹਿ ਕੇ ਫਿਰ ਆਪਣਾ ਸਾਰਾ ਕੁਝ ਗੁਰੂ ਦੇ ਉੱਤੋਂ ਦੀ ਵਾਰ ਦਿੱਤਾ। ਇਹਨੂੰ ਕਹਿੰਦੇ ਮਾਇਆ ਦੇ ਉੱਪਰੋਂ ਉੱਪਰ ਦੀ ਉੱਪਰ ਉੱਠ ਜਾਣਾ, ਮਾਇਆ ਤੋਂ ਉੱਪਰ ਉੱਠ ਜਾਣਾ। ਤੇ ਸਤਿਗੁਰੂ ਜੀ ਜਿਵੇਂ ਅੱਜ ਦੇ ਸ੍ਰੀ ਮੁਖ ਵਾਕ ਅੰਦਰ ਕਹਿੰਦੇ ਆ, ਗੁਰੂ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਹੈ ਜੈਤਸਰੀ ਰਾਗ ਅੰਦਰ, ਸਤਿਗੁਰੂ ਨੌਵੇਂ ਪਾਤਸ਼ਾਹ ਜੀ ਉਚਾਰਨ ਕਰ ਰਹੇ ਹਨ। ਜੈਤਸਰੀ ਮਹੱਲਾ ਨੌਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਜੈਤਸਰੀ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਪਾਵਨ ਸ੍ਰੀ ਮੁਖਵਾਕ ਮੁਖਾਰਬਿੰਦ ਤੋਂ ਸਾਨੂੰ ਪਾਵਨ ਸ੍ਰੀ ਮੁਖਵਾਕ ਬਖਸ਼ ਰਹੇ ਹਨ, ਸਾਡੀ ਝੋਲੀ ਵਿੱਚ ਪਾ ਰਹੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਉਹ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ, ਉਹ ਇੱਕ ਓੰਕਾਰ ਦੇ ਵਿੱਚ ਹੀ ਛੁਪਿਆ ਬੈਠਾ ਹੈ ਸਾਰੀ ਕਾਇਨਾਤ ਦੇ ਵਿੱਚ। ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ। ਸਤਿਗੁਰੂ ਜੀ ਕਹਿੰਦੇ ਹੈ ਉਹ ਇੱਕ ਹੀ, ਸਾਰਾ ਖਲਾਰਾ ਪਸਾਰਾ ਉਸੇ ਮਾਲਕ ਦਾ ਹੈ। ਸਾਡੀ ਤਾਂ ਸੋਚ ਵਿੱਚ ਵੀ ਨਹੀਂ ਆਉਣ ਵਾਲਾ ਵੀ ਕਿੰਨਾ ਕੁ ਮਾਲਕ ਨੇ ਕਿੰਨਾ ਕੁ ਖਲਾਰਾ ਪਸਾਰਾ ਕੀਤਾ ਹੋਇਆ ਹੈ। ਸਾਨੂੰ ਤਾਂ ਇੱਕ ਧਰਤੀ ਦਿਸਦੀ ਹੈ, ਸਾਨੂੰ ਅੱਖਾਂ ਨਾਲ ਸਾਹਮਣੇ ਬਸ ਦਿਸਦਾ ਹੈ। ਹਰ ਵੇਲੇ ਇੱਥੇ ਕੁਝ ਨਾ ਕੁਝ ਬਦਲ ਰਿਹਾ ਹੈ, ਹਰ ਵੇਲੇ ਹੀ ਕੁਝ ਨਾ ਕੁਝ ਹੋ ਰਿਹਾ ਹੈ, ਅਸੀਂ ਉਹਦਾ ਅੰਤ ਨਹੀਂ ਪਾ ਸਕਦੇ। ਬੇਅੰਤ ਪਰਮੇਸ਼ਰ ਦਾ ਅੰਤ ਅੱਜ ਤੱਕ ਕਿਸੇ ਨੇ ਨਹੀਂ ਪਾਇਆ। ਉਹਦੇ ਹੁਕਮ ਅੰਦਰ ਕੀ ਕੁਝ ਹੋ ਰਿਹਾ ਸਾਨੂੰ ਤਾਂ ਇਹ ਵੀ ਨਹੀਂ ਪਤਾ। ਇੱਕ ਓੰਕਾਰ ਹੈ ਉਹ ਇੱਕ ਹੀ ਜਿਹਦੇ ਹੁਕਮ ਅੰਦਰ ਸਭ ਕੁਝ ਹੋ ਰਿਹਾ। ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਨਾਲ ਉਸ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਿਆ ਜਾਂਦਾ ਹੈ। ਅੱਗੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਉਚਾਰਨ ਕਰਦੇ ਹਨ। ਭੂਲਿਓ ਮਨ ਮਾਇਆ ਉਰਜਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ ਰਹਾਉ। ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਮਨ ਭੁੱਲ ਗਿਆ ਸੰਸਾਰ ਤੇ ਆ ਕੇ। ਭੁੱਲਿਓ ਮਨ ਮਾਇਆ ਉਰਜਾਇਓ, ਕੀ ਹੋਇਆ? ਇਹਨੂੰ ਜੰਜਾਲ ਪੈ ਗਿਆ, ਜਾਲ ਪੈ ਗਿਆ। ਜਿਵੇਂ ਪੰਛੀ ਨੂੰ ਫੜਨ ਵਾਸਤੇ ਸ਼ਿਕਾਰੀ ਜਾਲ ਲਾਉਂਦਾ ਨਾ, ਪੰਛੀ ਜਾਨਵਰ ਜਾਲ ਦੇ ਵਿੱਚ ਫਸ ਕੇ ਉਹਦੀ ਕੋਈ ਪੇਸ਼ ਨਹੀਂ ਜਾਂਦੀ। ਉਹ ਜ਼ੋਰ ਤਾਂ ਬਹੁਤ ਲਾਉਂਦਾ ਪਰ ਨਿਕਲਿਆ ਨਹੀਂ ਜਾਂਦਾ ਜਾਲ ਚੋਂ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਸੰਸਾਰ ਤੇ ਆਉਂਦੇ ਸਾਰ ਬੰਦੇ ਨੂੰ ਜੰਜਾਲ ਪੈਣੇ ਸ਼ੁਰੂ ਹੋ ਗਏ। ਜੰਜਾਲ ਕਿਵੇਂ ਪਏ? ਸਤਿਗੁਰੂ ਦੀ ਬਾਣੀ ਕਹਿੰਦੀ ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨ ਪੁੱਛੈ ਜਾਤ, ਸਤਵੇਂ ਸਾਂਝ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੁਆ ਤਨ ਨਾਸ, ਨੌਵੇਂ ਧੌਲੇ ਉਬੇ ਸਾ, ਦੱਦਾ ਦਸਵਾਂ ਹੁਆ ਸੁਆਹ। ਇਸ ਤਰ੍ਹਾਂ ਕਰਕੇ ਦਸ ਜੰਜਾਲਾਂ ਦੇ ਵਿੱਚ ਜਕੜ ਕੇ ਜ਼ਿੰਦਗੀ ਪੂਰੀ ਕਰ ਲਈ ਬੰਦੇ ਨੇ।
ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਸਤਵੰਜਾ ਸ਼ਲੋਕਾਂ ਦੇ ਅੰਦਰ ਕਹਿ ਰਹੇ ਆ, ਅਠਾਰਵਾਂ ਸ਼ਲੋਕ ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ, ਕਹਿੰਦੇ ਭੁੱਲ ਗਿਆ ਸੰਸਾਰ ਤੇ ਆ ਕੇ। ਜਿਵੇਂ ਸਤਿਗੁਰੂ ਜੀ ਅੱਜ ਕਹਿੰਦੇ ਨਾ, ਭੁੱਲਿਓ ਮਨ ਮਾਇਆ ਉਰਝਾਇਓ, ਉਰਝਾਇਓ ਦਾ ਅਰਥ ਹੈ ਉਲਝ ਗਿਆ। ਹੁਣ ਧਾਗਾ ਉਲਝ ਜੇ, ਤਾਣੀ ਉਲਝ ਜੇ, ਸੂਤ ਨਹੀਂ ਆਉਂਦੀ। ਧਾਗਾ ਉਲਝ ਜਾਵੇ ਤੇ ਫਿਰ ਉਹ ਸੂਤ ਔਖਾ ਆਉਂਦਾ ਹੈ, ਨਹੀਂ ਸੂਤ ਆਉਂਦਾ, ਉਲਝਿਆ ਹੋਇਆ ਬੰਦਾ ਉਲਝ ਜੇ ਨਹੀਂ ਸੂਤ ਆਉਂਦਾ। ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਮਨ ਮਾਇਆ ਦੇ ਵਿੱਚ ਉਲਝ ਗਿਆ। ਭੁੱਲਿਓ ਮਨ ਮਾਇਆ ਉਰਝਾਇਓ, ਉਲਝ ਕੇ ਨੇ ਜਿਹੜੇ ਜਿਹੜੇ ਵੀ ਕਰਮ ਕੀਤੇ, ਜੋ ਵੀ ਕੰਮ ਕੀਤਾ, ਜੋ ਜੋ ਕਰਮ ਕੀਓ ਲਾਲਚ ਲੱਗ, ਕਹਿੰਦੇ ਜਿਹੜੇ ਜਿਹੜੇ ਵੀ ਕੰਮ ਕੀਤੇ ਲਾਲਚ ਵਿੱਚ ਆ ਕੇ, ਤਹ ਤਹ ਆਪ ਬੰਧਾਇਓ, ਉਹਨਾਂ ਉਹਨਾਂ ਕਾਰਨਾਂ ਕਰਕੇ, ਉਹਨਾਂ ਉਹਨਾਂ ਕੰਮਾਂ ਕਰਕੇ ਆਪਣੇ ਆਪ ਨੂੰ ਬੰਦਾ ਹੋਰ ਬੰਨੀ ਗਿਆ। ਚਾਹੀਦਾ ਤਾਂ ਸੀ ਇਹਨੂੰ ਛੁੱਟਣਾ, ਪਰਮੇਸ਼ਰ ਦਾ ਨਾਮ ਛੁਟਾਉਂਦਾ ਹੈ, ਪਰਮਾਤਮਾ ਦਾ ਨਾਮ ਬੰਧਨਾਂ ਤੋਂ ਮੁਕਤ ਕਰਦਾ ਸਾਨੂੰ, ਚਾਹੀਦਾ ਤਾਂ ਸੀ ਸਾਨੂੰ ਛੁੱਟਣਾ। ਪਰ ਸਤਿਗੁਰੂ ਜੀ ਕਹਿੰਦੇ ਇੰਨੇ ਮਾੜੇ ਨੇ ਕਰਮ ਕੀਤੇ ਸੰਸਾਰ ਤੇ ਆ ਕੇ, ਹੋਰ ਬੱਝਦਾ ਤੁਰਿਆ ਗਿਆ, ਹੋਰ ਬੱਝਦਾ ਤੁਰਿਆ ਗਿਆ। ਭਗਤ ਕਬੀਰ ਜੀ ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨ ਬੇਰਾ ਤੇਰੇ ਜੀ ਪੈ ਲੀਜੈ। ਬੱਝਦਾ ਹੀ ਤੁਰਿਆ ਗਿਆ ਨਾ। ਤੇ ਸਤਿਗੁਰੂ ਜੀ ਇਸੇ ਤਰ੍ਹਾਂ ਗੁਰੂ ਨੌਵੇਂ ਪਾਤਸ਼ਾਹ ਸ਼ਲੋਕ ਦੇ ਅੰਦਰ ਕਹਿੰਦੇ, ਅਠਾਰਵਾਂ ਸ਼ਲੋਕ, ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਛੁੱਟਿਆ ਕੌਣ? ਜਿਹੜਾ ਇਹ ਆਪਣ ਤੋਂ ਉੱਪਰ ਉੱਠ ਗਿਆ, ਜਿਹੜਾ ਮਾਇਆ ਤੋਂ ਉੱਪਰ ਉੱਠ ਗਿਆ। ਸਤਿਗੁਰੂ ਜੀ ਕਹਿੰਦੇ ਗੁਰੂ ਨੌਵੇਂ ਪਾਤਸ਼ਾਹ, ਜਿਸ ਗੁਰਮੁਖ ਪਿਆਰੇ ਨੇ ਮਾਇਆ ਦਾ ਮੋਹ ਛੱਡਤਾ ਨਾ, ਹੁਣ ਇਹ ਨਹੀਂ ਵੀ ਅਸੀਂ ਪਰਿਵਾਰ ਛੱਡ ਕੇ ਕਿਤੇ ਜੰਗਲਾਂ ਵਿੱਚ ਚਲੇ ਜਾਣਾ, ਕੰਮ ਕੋਈ ਨਹੀਂ ਕਰਨਾ ਜੀ, ਜ਼ਿੰਮੇਵਾਰੀਆਂ ਕੋਈ ਨਹੀਂ ਸਾਂਭਣੀਆਂ, ਨਹੀਂ। ਆਪਾਂ ਰੋਜ਼ਾਨਾ ਹੀ ਵਿਚਾਰ ਕਰਦੇ ਹਾਂ, ਸਤਿਗੁਰ ਦੀ ਕਿਰਪਾ ਸਦਕਾ ਸਾਰੇ ਕਾਰ ਵਿਹਾਰ ਵੀ ਕਰਨੇ ਆ, ਜ਼ਿੰਮੇਵਾਰੀਆਂ ਵੀ ਨਿਭਾਉਣੀਆਂ, ਬੱਚਿਆਂ ਦੇ ਵਿਆਹ ਵੀ ਕਰਨੇ, ਪੜ੍ਹਾਉਣੇ ਲਿਖਾਉਣੇ ਵੀ ਆ। ਪਰ ਸਤਿਗੁਰੂ ਜੀ ਕਹਿੰਦੇ ਇਸ ਮਾਇਆ ਦੇ ਵਿੱਚ ਰਹਿੰਦਾ ਹੋਇਆ ਮਾਇਆ ਤੋਂ ਮੁਕਤ ਰਹਿ, ਗੁਰੂ ਨੌਵੇਂ ਪਾਤਸ਼ਾਹ ਕਹਿੰਦੇ, ਤੇ ਪਰਮਾਤਮਾ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਿਆ ਰਹਿ। ਪ੍ਰੀਤ ਤੇਰੀ ਮਾਲਕ ਨਾ ਹੋਵੇ, ਜੁੜਿਆ ਤੂੰ ਮਾਲਕ ਨਾ ਹੋਵੇ, ਰਹਿੰਦਾ ਤੂੰ ਸੰਸਾਰ ਵਿੱਚ ਹੋਵੇ। ਸਤਿਗੁਰੂ ਜੀ ਕਹਿੰਦੇ ਫੇਰ ਤੂੰ ਮੁਕਤ ਹੋਵੇਂਗਾ। ਜਿਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰਮੁਖ ਪਿਆਰਾ ਮਾਇਆ ਦੇ ਕਾਮ ਆਦਿਕ ਜਿਹੜੇ ਪਦਾਰਥ ਹਨ, ਸਾਰੇ ਵਿਕਾਰ ਉਹਨਾਂ ਤੋਂ ਉਪਰਾਮ ਹੋ ਗਿਆ, ਚੰਗੇ ਨਹੀਂ ਲੱਗੇ ਜਿਹਨੂੰ, ਦੁਨੀਆ ਦੀ ਮਾਇਆ ਜਿਹਨੂੰ ਚੰਗੀ ਨਹੀਂ ਲੱਗਦੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸ਼ਬਦ ਸਪਰਸ਼ ਰੂਪ ਰਸ ਗੰਧ ਨਿੰਦਿਆ ਚੁਗਲੀ, ਉੱਪਰ ਉੱਠ ਗਿਆ ਇਹਦੇ ਤੋਂ।
ਸਤਿਗੁਰੂ ਜੀ ਕਹਿੰਦੇ ਉਹਨਾਂ ਬਾਬਤ ਅਠਾਰ੍ਹਵਾਂ ਸ਼ਲੋਕ ਉਚਾਰਨ ਕਰਦੇ, ਜਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ ਤਿਹ ਘਟ ਬ੍ਰਹਮ ਨਿਵਾਸ। ਤਿਹ ਘਟ ਦਾ ਅਰਥ ਉਸ ਗੁਰਮੁਖ ਪਿਆਰੇ ਦੇ ਹਿਰਦੇ ਵਿੱਚ। ਕਹੋ ਨਾਨਕ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਸੁਨ ਰੇ ਮਨਾ, ਮਨਾ ਸੁਣ ਲੈ, ਤਿਹ ਘਟ ਉਸ ਗੁਰਮੁਖ ਪਿਆਰੇ ਦੇ ਅੰਦਰ ਪ੍ਰਤੱਖ ਪਰਮਾਤਮਾ ਆ ਵਸਦਾ ਹੈ, ਪਰਮੇਸ਼ਰ ਦਾ ਨਿਵਾਸ ਹੋ ਜਾਂਦਾ ਹੈ। ਕਹੋ ਨਾਨਕ ਸੁਨ ਰੇ ਮਨਾ ਤਿਹ ਘਟ ਬ੍ਰਹਮ ਨਿਵਾਸ। ਉਹਦੇ ਅੰਦਰ ਵਾਸਾ ਕਰਦਾ ਮਾਲਕ ਪਰਮੇਸ਼ਰ, ਉਹ ਰੱਬ ਦਾ ਹੀ ਰੂਪ ਹੋ ਜਾਂਦਾ ਉਹ ਬੰਦਾ। ਨਹੀਂ ਤੇ ਮਾਇਆ ਦੇ ਵਸ ਹੋ ਕੇ ਗੁਰਮੁਖ ਪਿਆਰਿਓ ਸੰਸਾਰ ਲੁੱਟਿਆ ਜਾ ਰਿਹਾ ਹੈ। ਕਿਵੇਂ ਲੁੱਟਦੀ ਮਾਇਆ? ਇਹ ਮਾਇਆ ਜਿਹਦੇ ਤੇ ਪ੍ਰਭਾਵ ਪਾਉਂਦੀ ਹੈ ਨਾ ਗੁਰਮੁਖ ਪਿਆਰਿਓ, ਉਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰਨਾ ਹੈ। ਹਾਂ, ਗੁਰੂ ਦੀ ਕਿਰਪਾ ਨਾਲ, ਗੁਰੂ ਰਹਿਮਤ ਕਰੇ, ਗੁਰੂ ਬਖਸ਼ਿਸ਼ ਕਰੇ ਤੇ ਇਸ ਮਾਇਆ ਤੋਂ ਬਚਿਆ ਜਾ ਸਕਦਾ। ਜੇ ਅਸੀਂ ਗੁਰੂ ਵਾਲੇ ਬਣ ਕੇ ਨਾਮ ਜਪ ਕੇ ਸਿਮਰਨ ਕਰਕੇ ਇਸ ਸੰਸਾਰ ਤੇ ਆਪਣੇ ਜੀਵਨ ਨੂੰ ਬਤੀਤ ਕਰਦੇ ਹਾਂ ਤੇ ਸਤਿਗੁਰੂ ਜੀ ਕਹਿੰਦੇ ਫਿਰ ਸਿਮਰਨ ਦੀ ਕਿਰਪਾ ਸਦਕਾ, ਅਕਾਲ ਪੁਰਖ ਪਰਮੇਸ਼ਰ ਦੀ ਕਿਰਪਾ ਸਦਕਾ ਤੂੰ ਬੰਧਨਾਂ ਤੋਂ ਬਚ ਸਕਦਾ। ਨਹੀਂ ਤੇ ਇਹ ਮਨ ਡੋਲਣ ਤੋਂ ਬਚ ਨਹੀਂ ਸਕਦਾ, ਭੁੱਲਣ ਤੋਂ ਬਚ ਨਹੀਂ ਸਕਦਾ, ਇਹ ਜੰਜਾਲਾਂ ਦੇ ਵਿੱਚ ਉਲਝਣ ਤੋਂ ਬਚ ਨਹੀਂ ਸਕਦਾ। ਜੇ ਗੁਰੂ ਦਾ ਨਾਮ ਕੋਲ ਹੈ ਤੇ ਫਿਰ ਬਚ ਸਕਦਾ ਹੈ। ਇਸੇ ਕਰਕੇ ਤਾਂ ਸਤਿਗੁਰੂ ਦੀ ਬਾਣੀ ਕਹਿੰਦੀ ਵੀ ਨਾਮ ਜਪ, ਸਿਮਰਨ ਕਰ ਪਰਮਾਤਮਾ ਦਾ। ਕਿਵੇਂ ਉਲਝਦਾ ਹੈ? ਸ਼੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਰੌੜਾ ਸਾਹਿਬ ਵਾਲੇ ਆਪਣੇ ਦੀਵਾਨਾਂ ਦੇ ਵਿੱਚ ਬਚਨ ਕਰਿਆ ਕਰਦੇ ਸੀ। ਕਹਿੰਦੇ ਇੱਕ ਵਾਰ ਭਗਤ ਕਬੀਰ ਜੀ ਨਾ ਮਹਾਂਪੁਰਖਾਂ ਨਾਲ ਬੈਠੇ ਆ, ਮਹਾਂਪੁਰਖਾਂ ਦੀ ਮੰਡਲੀ ਬੈਠੀ ਹੈ, ਬਚਨ ਬਿਲਾਸ ਹੋ ਰਹੇ ਆ, ਸਤਸੰਗ ਕਰ ਰਹੇ ਆ। ਭਗਤ ਕਬੀਰ ਜੀ ਸਮਾਧੀ ਲਾ ਕੇ ਬੈਠੇ ਆ ਤੇ ਨਾਲ ਸਾਧੂ ਬੈਠੇ। ਕਹਿੰਦੇ ਉਹਨਾਂ ਦੇ ਕੋਲ ਨਾ ਬਚਨ ਕਰਦਿਆਂ ਦੇ ਕੋਲ ਇੱਕ ਬਹੁਤ ਸੋਹਣੀ ਸੁੰਦਰ ਲੜਕੀ, ਜਿਹਦਾ ਰੰਗ ਰੂਪ ਬਹੁਤ ਸੁੰਦਰ ਹੈ, ਬਹੁਤ ਸੁੰਦਰ ਕੱਪੜੇ ਪਾਏ ਹੋਏ ਆ ਤਨ ਤੇ, ਤੇ ਉਹ ਲੜਕੀ ਆਈ ਤੇ ਭਗਤ ਕਬੀਰ ਜੀ ਨੂੰ ਨਮਸਕਾਰ ਕੀਤੀ, ਝੁੱਕ ਕੇ ਮੱਥਾ ਲਾ ਕੇ ਭਗਤ ਕਬੀਰ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਕੁਝ ਬੋਲੀ ਨਹੀਂ, ਕੁਝ ਬਚਨ ਨਹੀਂ ਕੀਤਾ ਤੇ ਨਮਸਕਾਰ ਕਰਕੇ ਵਾਪਸ ਚਲੀ ਗਈ। ਭਗਤਾਂ ਨੇ, ਭਗਤ ਕਬੀਰ ਜੀ ਬੈਠੇ ਹੁਣ, ਉਹਨਾਂ ਨੇ ਵੀ ਕੁਝ ਨਹੀਂ ਬੋਲਿਆ ਮੁਖ ਚੋਂ ਬਚਨ। ਜਿਹੜੇ ਮਹਾਂਪੁਰਖ ਕੋਲ ਬੈਠੇ ਆ ਸਤਸੰਗ ਕਰਨ ਵਾਲੇ, ਜਦੋਂ ਲੜਕੀ ਵਾਪਸ ਚਲੀ ਗਈ ਨਮਸਕਾਰ ਕਰਕੇ, ਭਗਤ ਜੀ ਨੂੰ ਕਹਿਣ ਲੱਗੇ, ਭਗਤ ਜੀ ਤੁਹਾਡੇ ਚਰਨਾਂ ਵਿੱਚ ਇੱਕ ਆ ਸੁੰਦਰ ਲੜਕੀ ਅਪਸਰਾ ਬੇਟੀ ਆਈ ਹੈ, ਤੁਹਾਡੇ ਚਰਨਾਂ 'ਚ ਨਮਸਕਾਰ ਕੀਤੀ, ਤੁਸੀਂ ਕੋਈ ਬਚਨ ਨਹੀਂ ਕੀਤਾ, ਉਹਨਾਂ ਨਾਲ ਕੋਈ ਬਚਨ ਕਰਨਾ ਸੀ, ਬਚਨ ਬਿਲਾਸ ਕਰਨੇ ਸੀ। ਭਗਤ ਕਬੀਰ ਜੀ ਕਹਿਣ ਲੱਗੇ, ਨਹੀਂ, ਅਸੀਂ ਇਹਦੇ ਨਾਲ ਕੋਈ ਬਚਨ ਬਿਲਾਸ ਨਹੀਂ ਕਰਨਾ। ਉਹ ਮਹਾਂਪੁਰਖ ਕਹਿਣ ਲੱਗੇ, ਕੌਣ ਹੈ? ਭਗਤ ਕਬੀਰ ਜੀ ਕਹਿਣ ਲੱਗੇ, ਕਾਸ਼ੀ ਮਾਇਆ ਹੈ, ਪਰਮੇਸ਼ਰ ਵੱਲੋਂ ਭੇਜੀ ਹੋਈ ਮਾਇਆ ਹੈ।
ਤੇ ਉਹਨਾਂ ਨੇ ਕੀ ਦੇਖਿਆ ਭਗਤਾਂ ਨੇ, ਉਹ ਜਿਹੜੀ ਲੜਕੀ ਆਈ ਉਹਦੇ ਮੱਥੇ ਦੇ ਵਾਲ ਵੀ ਉੱਡੇ ਹੋਏ ਆ ਤੇ ਪਿੱਛੋਂ ਗਿੱਚੀ ਦੇ ਵੀ ਵਾਲ ਉੱਡੇ ਹੋਏ ਆ। ਇਹ ਦ੍ਰਿਸ਼ਟਾਂਤ ਦੇਖਿਆ ਉਹਨਾਂ ਨੇ। ਤੇ ਭਗਤ ਕਬੀਰ ਜੀ ਨੂੰ ਮਹਾਂਪੁਰਖ ਕਹਿਣ ਲੱਗੇ ਵੀ ਇਹ ਕੀ ਹੈ, ਵੀ ਇਹਦੇ ਅੱਗੋਂ ਵੀ ਮੱਥੇ ਤੋਂ ਵਾਲ ਉੱਡੇ ਹੋਏ ਆ ਸਿਰ ਦੇ ਤੇ ਮਗਰੋਂ ਗਿੱਚੀ ਤੋਂ ਵੀ ਵਾਲ ਉੱਡੇ ਹੋਏ ਆ, ਤੁਹਾਨੂੰ ਨਮਸਕਾਰ ਕੀਤੀ ਤੁਸੀਂ ਬੁਲਾਇਆ ਨਹੀਂ। ਭਗਤ ਜੀ ਕਹਿੰਦੇ ਆਕਾਸ਼ੀ ਮਾਇਆ ਹੈ, ਇਹ ਤਾਂ ਵੈਸੇ ਨਮਸਕਾਰ ਕਰਨ ਆਈ ਹੈ, ਇਹਦੇ ਨਾਲ ਬਚਨ ਬਲਾਸ ਨਹੀਂ ਕਰਨੇ ਅਸੀਂ। ਉਹ ਕਹਿਣ ਲੱਗੇ ਅਸੀਂ ਕਿਵੇਂ ਮੰਨੀਏ ਵੀ ਆਕਾਸ਼ੀ ਮਾਇਆ। ਭਗਤ ਕਬੀਰ ਜੀ ਕਹਿੰਦੇ ਤੁਸੀਂ ਆਪ ਪੁੱਛਿਆ ਹੋ ਜਾ ਕੇ, ਪੁੱਛ ਲਓ ਉਹਨੂੰ, ਆਵਾਜ਼ ਮਾਰੋ। ਸੱਦਿਆ ਵੀ ਤੁਹਾਨੂੰ ਭਗਤ ਕਬੀਰ ਜੀ ਸਾਦੇ, ਆ ਗਈ ਵਾਪਸ। ਉਹ ਕਹਿਣ ਲੱਗੇ ਕੌਣ ਆ ਭਾਈ ਤੂੰ? ਉਹ ਕਹਿਣ ਲੱਗੀ ਮੈਂ ਆਕਾਸ਼ੀ ਮਾਇਆ, ਪਰਮੇਸ਼ਰ ਵੱਲੋਂ ਮਾਇਆ। ਤੇ ਉਹ ਫਿਰ ਭਗਤ ਮਹਾਂਪੁਰਖਾਂ ਨੇ ਪੁੱਛਿਆ ਵੀ ਤੇਰੇ ਮੱਥੇ ਤੋਂ ਵਾਲ ਕਿਉਂ ਉੱਡੇ ਆ, ਪਿੱਛੇ ਗਿੱਚੀ ਤੋਂ ਵਾਲ ਉੱਡੇ ਆ, ਮੱਥੇ ਤੋਂ ਵਾਲ ਉੱਡੇ ਆ। ਉਹ ਕਹਿਣ ਲੱਗੀ ਵੀ ਮਹਾਂਪੁਰਖੋ ਵੀ ਇਹ ਮੱਥੇ ਤੋਂ ਜਿਹੜੇ ਵਾਲ ਉੱਡੇ ਆ ਤਾਂ ਤਾਂ ਉੱਡੇ ਆ ਵੀ ਮੈਂ ਇਹ ਨਮਸਕਾਰ ਕਰਦੀ ਆ ਭਗਤਾਂ ਦੇ ਚਰਨਾਂ ਵਿੱਚ, ਜਿਹੜੇ ਮਾਲਕ ਦੇ ਭਗਤ ਆ ਨਾ, ਪਰਮੇਸ਼ਰ ਦੇ ਸੰਤ ਭਗਤ, ਜਿਨ੍ਹਾਂ ਨੇ ਸਾਰਾ ਕੁਝ ਆਪਣਾ ਮਾਲਕ ਨੂੰ ਅਰਪਣ ਕਰ ਦਿੱਤਾ। ਹੁਣ ਭਗਤ ਕਬੀਰ ਜੀ ਆਪ ਰੱਬ ਬਣ ਗਏ, ਪਰਮੇਸ਼ਰ ਨੂੰ ਜਪ ਜਪ ਕੇ ਹਰ ਹਰ ਜਨ ਦੋਏ ਏਕ ਹੈ, ਹਰੀ ਦਾ ਹੀ ਰੂਪ ਹੋ ਗਏ। ਉਹਨਾਂ ਦੇ ਚਰਨਾਂ ਵਿੱਚ ਆ ਕੇ ਆਕਾਸ਼ੀ ਮਾਇਆ ਨਮਸਕਾਰ ਕਰਦੀ ਹੈ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਭਗਤਾਂ ਕੀ ਕਾਰ, ਭਗਤਾਂ ਨੂੰ ਕਹਿੰਦੀ ਹੈ ਵੀ ਮੈਨੂੰ ਆਪਣੇ ਚਰਨਾਂ ਨਾਲ ਜੋੜੋ ਭਗਤ ਜੀ। ਇਹ ਮੇਰੇ ਮੱਥੇ ਦੇ ਵਾਲ ਤਾਂ ਤਾਂ ਉੱਡੇ ਆ ਵੀ ਮੈਂ ਨਮਸਕਾਰ ਕਰਦੀ ਆ ਭਗਤਾਂ ਦੇ ਚਰਨਾਂ ਵਿੱਚ, ਤੇ ਗਿੱਚੀ ਦੇ ਵਾਲ ਤਾਂ ਉੱਡੇ ਆ ਮੇਰੇ, ਆ ਦੁਨਿਆਵੀ ਲੋਕ ਸੰਸਾਰ ਮੈਨੂੰ ਫੜਨਾ ਚਾਹੁੰਦੇ ਆ ਗਿੱਚੀ ਤੋਂ, ਤੇ ਮੈਂ ਹੱਥ 'ਚ ਕਿਸੇ ਦੇ ਨਹੀਂ ਆਉਂਦੀ, ਨਿਕਲ ਜਾਨੀ ਹੱਥੋਂ। ਆ ਗਿੱਚੀ ਦੇ ਵਾਲ ਮੇਰੇ ਤਾਂ ਉੱਡੇ ਆ, ਮੱਥੇ ਦੇ ਵਾਲ ਤਾਂ ਉੱਡੇ ਆ, ਮੈਂ ਨਮਸਕਾਰ ਕਰਦੀ ਆ ਭਗਤਾਂ ਨੂੰ, ਗਿੱਚੀ ਦੇ ਵਾਲ ਤਾਂ ਉੱਡੇ ਆ, ਸੰਸਾਰ ਮੈਨੂੰ ਫੜਨਾ ਚਾਹੁੰਦਾ ਪਰ ਮੈਂ ਹੱਥ ਵਿੱਚ ਕਿਸੇ ਦੇ ਨਹੀਂ ਆਉਂਦੀ। ਦੇਖੋ ਸੰਸਾਰ ਕਿੰਨਾ ਕੁਝ ਕਰਦਾ ਨਾ। ਜਿਵੇਂ ਭਗਤ ਕਬੀਰ ਜੀ ਦੀ ਆਪਾਂ ਬਾਣੀ ਪੜ੍ਹੀ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿਆਨ ਲੁਟਾਵੈ। ਕਿੰਨੀਆਂ ਬੇਈਮਾਨੀਆਂ, ਧੋਖੇ, ਲੁੱਟਾਂ ਖੋਹਾਂ ਬੰਦਾ ਕਰਦਾ ਨਾ ਮਾਇਆ ਵਾਸਤੇ, ਫੜਨ ਵਾਸਤੇ, ਪਰ ਹੱਥ ਵਿੱਚ ਕਿਸੇ ਦੇ ਨਹੀਂ ਆਉਂਦੀ ਏ। ਜਿਵੇਂ ਗੁਰੂ ਪੰਚਮ ਪਾਤਸ਼ਾਹ ਦਾ ਆਪਾਂ ਬਚਨ ਪੜ੍ਹਿਆ ਹੁਣੇ ਸੁਖਮਨੀ ਸਾਹਿਬ ਦੀ ਬਾਣੀ ਅੰਦਰ, ਸਹਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੇ ਪਾਵੈ। ਤ੍ਰਿਪਤੀ ਨਹੀਂ ਆਉਂਦੀ, ਫਿਰ ਹੋਰ ਫੜਨ ਦੀ ਕੋਸ਼ਿਸ਼ ਕਰਦਾ ਹੈ। ਉਹ ਮਾਇਆ ਕਹਿੰਦੀ ਮੈਂ ਹੱਥ ਕਿਸੇ ਦੇ ਨਹੀਂ ਆਉਂਦੀ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਦ੍ਰਿਸ਼ਟਾਂਤ ਕੋਈ ਤੇ ਚੱਲੋ ਮੇਰੇ ਨਾਲ, ਮੈਂ ਤੁਹਾਨੂੰ ਦੁੱਖ ਦਿਖਾ ਦਿੰਨੀ ਹਾਂ ਵੀ ਸੰਸਾਰ ਕਿਵੇਂ ਮੈਨੂੰ ਫੜਨਾ ਚਾਹੁੰਦਾ। ਉਹ ਮਹਾਂਪੁਰਖ ਕਹਿਣ ਲੱਗੇ ਚੱਲੋ ਜੀ। ਉਹ ਮਾਇਆ ਜਿਹੜੀ ਨੇ ਚੇਤਨ ਰੂਪ ਧਾਰਨ ਕੀਤਾ ਹੋਇਆ, ਇੱਕ ਲੜਕੀ ਦਾ ਰੂਪ ਮਾਇਆ ਨੇ ਧਾਰਨ ਕੀਤਾ ਹੋਇਆ ਹੈ। ਉਹ ਮਾਇਆ ਕਹਿਣ ਲੱਗੀ ਚਲੋ ਪਿਆਰਿਓ ਮਹਾਂਪੁਰਖੋ ਮੇਰੇ ਨਾਲ ਚੱਲੋ। ਉਹ ਲੈ ਗਈ, ਜੰਗਲ ਦੇ ਵਿੱਚ ਚਲੇ ਗਏ, ਚੁਰਸਤਾ ਪੈਂਦਾ ਹੈ।
ਉਹ ਚੇਤਨ ਮਾਇਆ ਲੜਕੀ ਕਹਿਣ ਲੱਗੀ ਵੀ ਮਹਾਂਪੁਰਖੋ, ਤੁਸੀਂ ਇੱਥੇ ਝਾੜੀਆਂ ਦੇ ਵਿੱਚ ਲੁੱਕ ਕੇ ਬੈਠੋ, ਮੈਂ ਤੁਹਾਨੂੰ ਮੈਂ ਆਪਣਾ ਇੱਕ ਕਰਤੱਵ ਦਿਖਾਉਣੀ ਆ। ਕੀ ਦਿਖਾਇਆ ਉਹਨੇ? ਹੁਣ ਮਹਾਂਪੁਰਖ ਝਾੜੀਆਂ ਦੇ ਵਿੱਚ ਲੁੱਕ ਕੇ ਬਹਿ ਗਏ ਤੇ ਉਹ ਜਿਹੜੀ ਚੇਤਨ ਮਾਇਆ ਉਹਨੇ ਰੂਪ ਬਦਲਿਆ, ਜੜ ਮਾਇਆ ਬਣ ਗਈ ਇੱਕ ਗੁਥਲੀ ਮਾਇਆ ਦੀ, ਮੋਹਰਾਂ ਦੀ, ਜਿਹਦੇ ਵਿੱਚ ਇੱਕ ਗੁਥਲੀ ਹੈ, ਉਹਦੇ ਵਿੱਚ ਪੰਜ ਸੌ ਮੋਹਰ ਹੈ, ਚੌਂਕ ਦੇ ਵਿਚਾਲੇ ਪਈ ਹੈ। ਹੁਣ ਮਹਾਂਪੁਰਖ ਲੁੱਕ ਕੇ ਦੇਖ ਰਹੇ ਝਾੜੀਆਂ ਦੇ ਵਿੱਚ ਤੇ ਦੂਸਰੇ ਪਾਸਿਓਂ ਇਧਰੋਂ ਚਾਰ ਮਨੁੱਖ ਤੁਰੇ ਆਉਂਦੇ ਆ, ਜਿਨ੍ਹਾਂ ਦਾ ਆਪਸ ਵਿੱਚ ਬੜਾ ਪਿਆਰ ਹੈ, ਇੱਕ ਦੂਜੇ ਦੇ ਉੱਤੇ ਜਾਨ ਵਾਰਨ ਵਾਲੇ, ਰਿਸ਼ਤੇਦਾਰੀ ਆਪਸ ਵਿੱਚ ਬੜਾ ਪਿਆਰ ਹੈ। ਤੁਰੇ ਆਉਂਦੇ ਤੁਰੇ ਆਉਂਦੇ ਤੇ ਰਸਤੇ ਚੌਂਕ ਤੇ ਜਦੋਂ ਜਦੋਂ ਆਏ ਤੇ ਦੇਖਿਆ ਵੀ ਗੁਥਲੀ ਪਈ ਮਾਇਆ ਵਾਲੀ, ਚੱਕੀ ਤੇ ਦੇਖਿਆ ਵੀ ਵਿੱਚ ਮੋਹਰਾਂ ਹਨ, ਗਿਣੀਆਂ ਪੰਜ ਸੌ ਮੋਹਰਾਂ। ਸਾਰਿਆਂ ਨੇ ਵਿਚਾਰ ਕੀਤੀ ਵੀ ਅੱਜ ਤੱਕ ਕਿਸਮਤ ਹੀ ਜਾਗ ਗਈ, ਸਵਾ ਸਵਾ ਸੌ ਮੋਹਰ ਆ ਗਈ ਸਾਰਿਆਂ ਨੂੰ, ਚਾਰ ਜਾਣੇ ਆ ਵੀ ਵੰਡ ਲਾਂਗੇ। ਹੁਣ ਮਾਇਆ ਆ ਗਈ, ਮਾਇਆ ਨੇ ਕਰਤੱਵ ਦਿਖਾਤਾ ਆਪਣਾ, ਜੜ ਰੂਪ ਬਣਾ ਕੇ ਆਪਣਾ, ਤੇ ਉਹਨਾਂ ਦੇ ਹੱਥ ਲੱਗ ਗਈ ਤੇ ਉਹਨਾਂ ਨੇ ਇਰਾਦਾ ਬਣਾ ਲਿਆ ਵੀ ਸਾਰੇ ਵੰਡ ਲਾਂਗੇ, ਸਵਾ ਸਵਾ ਸੌ ਮੋਹਰ ਆ ਗਈ। ਚਲੋ ਵਿਚਾਰ ਮਾਇਆ ਨੇ ਫੁਰਨਾ ਦਿੱਤਾ ਵੀ ਮਾਇਆ ਤਾਂ ਹੁਣ ਆ ਗਈ, ਧਨ ਤਾਂ ਆ ਗਿਆ ਤੇ ਹੁਣ ਕੁਝ ਖਾ ਲਈਏ। ਕਹਿਣ ਲੱਗੇ ਵੀ ਦੋ ਜਾਣੇ ਆਪਾਂ ਇੱਥੇ ਰੁਕਦੇ ਹਾਂ, ਦੋ ਜਾਣੇ ਨਗਰ ਵਿੱਚੋਂ ਕੁਝ ਖਾਣ ਨੂੰ ਲੈ ਕੇ ਆਓ। ਜਦੋਂ ਦੋ ਜਾਣੇ ਉੱਥੇ ਰੁਕੇ ਮਾਇਆ ਕੋਲ ਤੇ ਦੋ ਜਾਣ ਕੋਈ ਪ੍ਰਸ਼ਾਦਾ ਪਾਣੀ ਲੈਣ ਗਏ, ਉਸ ਮਾਇਆ ਨੇ ਫਿਰ ਅੰਦਰੋਂ ਇੱਕ ਹੋਰ ਫੁਰਨਾ ਦਿੱਤਾ। ਮਾਇਆ ਇਸੇ ਤਰ੍ਹਾਂ ਹੀ ਜੰਜਾਲਾਂ ਵਿੱਚ ਫਸਾਉਂਦੀ ਹੈ। ਹਾਂ, ਜੇ ਪਰਮੇਸ਼ਰ ਦਾ ਨਾਮ ਗੁਰੂ ਦੀ ਮੱਤ ਕੋਲ ਹੈ ਤੇ ਫਿਰ ਬਚ ਸਕਦਾ ਬੰਦਾ, ਨਹੀਂ ਤੇ ਮਾਇਆ ਇੰਨੇ ਹੀ ਪਾਪ ਕਰਾਉਂਦੀ, ਇਸੇ ਤਰ੍ਹਾਂ ਹੀ ਪਾਪ ਕਰਾਉਂਦੀ ਹੈ। ਹੁਣ ਉਹਨਾਂ ਦੇ ਜਿਹੜੇ ਪ੍ਰਸ਼ਾਦਾ ਲੈਣ ਗਏ ਉਹਨਾਂ ਨੂੰ ਫੁਰਨਾ ਕੀ ਦਿੱਤਾ ਮਾਇਆ ਨੇ ਅੰਦਰੋਂ ਹੀ ਵੀ ਚਲੋ ਅਸੀਂ ਪ੍ਰਸ਼ਾਦਾ ਛਕ ਲੈਂਦੇ ਤੇ ਉਹ ਜਿਹੜੇ ਉੱਥੇ ਐ ਉਹਨਾਂ ਦੇ ਪ੍ਰਸ਼ਾਦੇ 'ਚ ਜ਼ਹਿਰ ਪਾ ਦਿਆਂਗੇ, ਉਹਨਾਂ ਨੂੰ ਮਾਰ ਦਿਆਂਗੇ ਤੇ ਜਿਹੜੀ ਪੰਜ ਸੌ ਮੋਹਰ ਆਪਾਂ ਦੋਨੇ ਵੰਡ ਲਾਂਗੇ, ਸਾਨੂੰ ਦੋਨਾਂ ਨੂੰ ਵੰਡੀ ਜਾਊਗੀ। ਉਹ ਉਹ ਜਿਹੜੇ ਚਾਰ ਹੁਣ ਹਿੱਸੇ ਬਣਨੇ ਉਹਦੇ ਦੋ ਬਣਨਗੇ। ਇਹਨਾਂ ਨੇ ਇੱਧਰ ਇਹ ਇਰਾਦਾ ਬਣਾ ਲਿਆ, ਜਿਹੜੇ ਲੰਗਰ ਲੈਣ ਗਏ, ਪ੍ਰਸ਼ਾਦਾ ਲੈਣ ਗਏ, ਤੇ ਉਧਰ ਜਿਹੜੇ ਕੋਲ ਬੈਠੇ ਉਹਨਾਂ ਨੂੰ ਮਾਇਆ ਨੇ ਅੰਦਰੋਂ ਕੀ ਫੁਰਨਾ ਦਿੱਤਾ, ਅਬ ਜਿਹੜੇ ਪ੍ਰਸ਼ਾਦਾ ਲੈਣ ਗਏ ਹੋਵੇ ਨਾ ਹੋਵੇ ਇਹਨਾਂ ਨੂੰ ਮਾਰ ਦਈਏ ਤੇ ਇਹ ਮਾਇਆ ਆਪਣੇ ਦੋ ਹਿੱਸਿਆਂ 'ਚ ਵੰਡੀ ਜਾਊਗੀ। ਉਧਰ ਮਾਇਆ ਨੇ ਉਹ ਫੁਰਨਾ ਦਿੱਤਾ। ਹੁਣ ਇੱਧਰ ਇਹਨਾਂ ਨੇ ਪ੍ਰਸ਼ਾਦੇ 'ਚ ਜ਼ਹਿਰ ਪਾਤਾ, ਆਪ ਛਕ ਲਿਆ ਪਹਿਲਾਂ ਤੇ ਜਿਹੜਾ ਉੱਥੇ ਲੈ ਕੇ ਉਹਦੇ ਵਿੱਚ ਜ਼ਹਿਰ ਪਾ ਲਿਆ ਤੇ ਇੱਧਰ ਇਹ ਪਹਿਲਾਂ ਹੀ ਤਿਆਰ ਬੈਠੇ ਆ ਮਾਰਨ ਵਾਸਤੇ। ਜਦੋਂ ਆਏ ਚੌਂਕ ਦੇ ਵਿੱਚ ਜਿੱਥੇ ਮਾਇਆ ਲੱਭੀ ਸੀ ਉੱਥੇ ਕਹਿੰਦੇ ਆਏ ਜਦੋਂ ਤੇ ਆਉਂਦਿਆਂ ਦੇ ਉਹਨਾਂ ਨੇ ਸਿਰ 'ਚ ਸੋਟੇ ਮਾਰੇ, ਇੱਕ ਇੱਕ ਮਾਰਿਆ ਤੇ ਉਹਨਾਂ ਨੂੰ ਫੁੜਕਾ ਦਿੱਤਾ, ਮਾਰ ਦਿੱਤਾ।
ਜਦੋਂ ਮਾਰ ਦਿੱਤਾ, ਜਿਹੜੇ ਮਾਇਆ ਦੇ ਕੋਲ ਬੈਠੇ ਸੀ ਹੁਣ ਉਹ ਕਹਿੰਦੇ ਇਹ ਤੇ ਚਲੋ ਮਰ ਗਏ, ਇਹ ਮਾਇਆ ਹੀ ਕਰਾਉਂਦੀ ਸਾਰਾ ਕੁਝ, ਮਰ ਗਏ ਤੇ ਜਿਹੜਾ ਪ੍ਰਸ਼ਾਦਾ ਹੁਣ ਲੈ ਕੇ ਆਏ ਤਾਂ ਛਕ ਲਈਏ। ਜਦੋਂ ਪ੍ਰਸ਼ਾਦਾ ਉਹਨਾਂ ਨੇ ਛਕਿਆ ਤੇ ਗੁਰਮੁਖ ਪਿਆਰੇ ਉਹ ਵੀ ਮਰ ਗਏ। ਹੁਣ ਮਾਇਆ ਉੱਥੇ ਹੀ ਪਈ ਹੈ, ਉਹ ਚਾਰੇ ਮਰ ਗਏ। ਮਾਇਆ ਨੇ ਆਪਣਾ ਚੇਤਨ ਰੂਪ ਫੇਰ ਲੜਕੀ ਦਾ ਬਣਾਇਆ ਤੇ ਮਹਾਂਪੁਰਖਾਂ ਨੂੰ ਕਹਿਣ ਲੱਗੀ, ਦੇਖੋ ਮਹਾਂਪੁਰਖੋ, ਐਸੇ ਰੰਗ ਹੈ ਮੇਰੇ ਸੰਸਾਰ ਦੇ ਵਿੱਚ, ਇਸ ਤਰ੍ਹਾਂ ਮੇਰੇ ਵੱਸ ਹੋ ਕੇ ਨਾ ਸੰਸਾਰ ਪਾਪ ਕਰਦਾ ਹੈ, ਆਪਣਿਆਂ ਨਾਲ ਛਲ ਕਰਦਾ, ਮੈਨੂੰ ਫੜਨਾ ਚਾਹੁੰਦਾ ਹੈ, ਪਰ ਮੈਂ ਫੜੀ ਕਿਸੇ ਤੋਂ ਨਹੀਂ ਜਾਂਦੀ। ਇਹ ਮੇਰੇ ਰੰਗ ਹੈ, ਮੇਰੇ ਵੱਸ ਹੋ ਕੇ, ਮਾਇਆ ਦੇ ਵੱਸ ਹੋ ਕੇ ਨਾ ਸੰਸਾਰ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਜੀ ਜੀ ਜਿਹੜਾ ਇਹਦੇ ਮਗਰ ਭੱਜਦਾ ਉਹਨੂੰ ਹੀ ਖਾਂਦੀ ਹੈ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਫਿਰ ਉਹ ਜਿਹੜੀ ਮਾਇਆ ਸੀ ਉਹਨੇ ਮਹਾਂਪੁਰਖਾਂ ਨੂੰ ਦ੍ਰਿਸ਼ਟਾਂਤ ਦਿਖਾਇਆ ਵੀ ਦੇਖੋ ਇਸ ਤਰ੍ਹਾਂ ਮੇਰੇ ਗਿੱਚੀ ਦੇ ਵਾਲ ਉੱਡੇ, ਸੰਸਾਰ ਮੈਨੂੰ ਫੜਨਾ ਚਾਹੁੰਦਾ ਹੈ ਤੇ ਮੈਂ ਕਿਸੇ ਦੇ ਹੱਥ ਨਹੀਂ ਆਉਂਦੀ। ਇਹ ਸ਼੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਸੁਣਾਇਆ ਕਰਦੇ ਸੀ ਬਚਨ। ਕਹਿੰਦੇ ਇਹਦੇ ਵੱਸ ਹੋ ਕੇ ਨਾ ਸਾਰਾ ਸੰਸਾਰ ਲੁੱਟਿਆ ਜਾ ਰਿਹਾ, ਠੱਗਿਆ ਜਾ ਰਿਹਾ। ਇਸੇ ਤਰ੍ਹਾਂ ਗੁਰੂ ਨੌਵੇਂ ਪਾਤਸ਼ਾਹ ਜੀ ਅੱਜ ਸ੍ਰੀ ਮੁਖਵਾਕ ਅੰਦਰ ਕਹਿੰਦੇ ਹਨ, ਭੂਲਿਓ ਮਨ ਮਾਇਆ ਉਰਝਾਇਓ, ਮਾਇਆ ਦੇ ਵਸ ਹੋ ਕੇ ਉਲਝ ਗਿਆ ਮਨ, ਜੋ ਜੋ ਕਰਮ ਕੀਓ ਲਾਲਚ ਲਗ ਤਿਹ ਤਿਹ ਆਪ ਬੰਧਾਇਓ। ਜਿਹੜੇ ਜਿਹੜੇ ਵੀ ਉਹਨੇ ਕਰਮ ਕੀਤੇ ਆਪਣੇ ਆਪ ਨੂੰ ਹੋਰ ਬੰਨ੍ਹਦਾ ਹੀ ਤੁਰਿਆ ਗਿਆ, ਜਕੜਦਾ ਹੀ ਤੁਰਿਆ ਗਿਆ। ਅੱਗੇ ਕਹਿੰਦੇ ਹਨ, ਸਮਝ ਨਾ ਪਰੀ ਬਿਖੈ ਰਸ ਰਚਿਓ, ਜਸ ਹਰ ਕੋ ਬਿਸਰਾਇਓ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ ਸਮਝ ਨਾ ਪਰੀ ਬਿਖੈ ਰਸ, ਬਿਖੈ ਰਸ ਕਹਿੰਦੇ ਆ ਵਿਖਿਆ, ਵਿਸ਼ਿਆਂ ਦੇ ਸਵਾਦ ਵਿੱਚ, ਰਸ ਵਿੱਚ, ਇਹਦੇ ਵਿੱਚ ਉਲਝ ਕੇ ਨਾ ਸਮਝ ਨਾ ਪਰੀ, ਸਹੀ ਜੀਵਨ ਦੀ ਜਿਹੜੀ ਰਾਹ ਇਹਨੂੰ ਪਤਾ ਹੀ ਨਹੀਂ ਲੱਗੀ, ਜਿਹੜਾ ਰਸਤਾ ਸੀ ਇਹਨੂੰ ਪਤਾ ਹੀ ਨਹੀਂ ਲੱਗਿਆ ਬੰਦੇ ਨੂੰ, ਇਹ ਰਾਹ ਤੋਂ ਖੁੰਝ ਕੇ ਨਾ ਮਾੜੇ ਰਸਤੇ ਪੈ ਗਿਆ। ਸਮਝ ਨਾ ਪਰੀ ਬਿਖੈ ਰਸ ਰਚਿਓ, ਬੰਦਾ ਵਿਖੇ ਜ਼ਹਿਰ ਦੇ ਰਸਾਂ ਦੇ ਵਿੱਚ ਆਤਮਿਕ ਜੀਵਨ ਦੀ ਸੋਝੀ ਤੋਂ ਸੱਖਣਾ ਰਹਿ ਕੇ ਆਪਣੇ ਜੀਵਨ ਨੂੰ ਵਿਸ਼ੇ ਵਿਕਾਰਾਂ ਵਿੱਚ, ਸਵਾਦਲੇ ਪਦਾਰਥ ਪਦਾਰਥਾਂ ਵਿੱਚ ਲਾ ਕੇ ਇਹਨੇ ਆਪਣਾ ਸਾਰਾ ਹੀ ਜੀਵਨ ਗਵਾ ਲਿਆ। ਪਰਮਾਤਮਾ ਦੀ ਸਿਫਤ ਸਲਾਹ ਇਹਨੇ ਭੁਲਾਈ ਰੱਖੀ ਸਾਰੀ ਜ਼ਿੰਦਗੀ। ਤੇ ਅੱਗੇ ਕਹਿੰਦੇ ਸੰਗ ਸੁਆਮੀ ਸੋ ਜਾਣਿਓ ਨਾਹਿਨ ਬਨ ਖੋਜਨ ਕੋ ਧਾਇਓ। ਸਤਿਗੁਰੂ ਜੀ ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਆ ਪਰਮਾਤਮਾ ਤਾਂ ਇਹਦੇ ਨਾਲ ਹੀ ਸੀ, ਸਦਾ ਅੰਗ ਸੰਗ ਹੀ ਸੀ, ਸਦਾ ਨਾਲ ਵਸਦਾ ਸੀ, ਉਸ ਨਾਲ ਡੂੰਘੀ ਸਾਂਝ ਕਦੇ ਪਾਈ ਨਹੀਂ ਇਹਨੇ, ਉਹਨੂੰ ਲੱਭਣ ਦਾ ਯਤਨ ਹੀ ਨਹੀਂ ਕੀਤਾ, ਉਹਦੇ ਨਾਲ ਮਿਲਾਪ ਕਰਨ ਦਾ ਕੋਈ ਯਤਨ ਹੀ ਨਹੀਂ ਕੀਤਾ। ਸੰਗ ਸੁਆਮੀ ਸੋ ਜਾਣਿਓ ਨਾਹਿਨ ਬਨ ਖੋਜਨ ਕੋ ਧਾਇਆ, ਧਾਇਓ ਬਾਹਰ ਹੀ ਲੱਭਦਾ ਰਿਹਾ ਮਾਲਕ ਨੂੰ। ਬਨ ਖੋਜਨ ਕੋ ਧਾਇਓ, ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਬਾਹਰ ਹੀ ਲੱਭਦਾ ਰਿਹਾ। ਧਾਇਓ ਦਾ ਅਰਥ ਹੈ ਦੌੜਦਾ ਰਿਹਾ, ਬਾਹਰ ਹੀ।
ਮਾਲਕ ਦੇ ਮਿਲਾਪ ਵਾਸਤੇ, ਮਾਲਕ ਨੂੰ ਲੱਭਣ ਵਾਸਤੇ ਵੀ ਰੱਬ ਕਿੱਥੇ ਹੈ ਜੀ, ਰੱਬ ਬਾਹਰ ਹੀ ਹੈ ਕਿਤੇ। ਨਹੀਂ ਭਗਤ ਜੀ ਕਹਿੰਦੇ, ਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ ਉਹ ਹੈ ਤਾਂ ਅੰਦਰ ਹੀ ਸੀ, ਉਹਨੂੰ ਮਿਲਣ ਦਾ ਕੋਈ ਯਤਨ ਹੀ ਨਹੀਂ ਕੀਤਾ, ਬਾਹਰ ਹੀ ਦੌੜਦਾ ਰਿਹਾ। ਅੱਗੇ ਕਹਿੰਦੇ ਰਤਨ ਰਾਮ ਘਟ ਹੀ ਕੇ ਭੀਤਰ, ਤਾਕੋ ਗਿਆਨ ਨਾ ਪਾਇਓ। ਸਤਿਗੁਰੂ ਜੀ ਕਹਿੰਦੇ ਰਤਨਾ ਵਰਗਾ ਕੀਮਤੀ ਹਰੀ ਦਾ ਨਾਮ ਹਿਰਦੇ ਦੇ ਅੰਦਰ ਹੀ ਵਸਦਾ ਹੈ। ਸਤਿਗੁਰੂ ਜੀ ਕਹਿੰਦੇ ਪਰ ਉਹਨੂੰ ਭੁਲਾ ਕੇ, ਭੁੱਲਿਆ ਹੋਇਆ ਮਨੁੱਖ ਉਹਦੇ ਨਾਲ ਸਾਂਝ ਨਹੀਂ ਪਾਉਂਦਾ, ਸਾਂਝ ਨਹੀਂ ਬਣਾਉਂਦਾ, ਪਿਆਰ ਨਹੀਂ ਪਾਉਂਦਾ, ਕਦੇ ਵੀ ਭੁਲਾਈ ਰੱਖਦਾ ਸਾਰੀ ਉਮਰ। ਤੇ ਅੱਗੇ ਅਖੀਰਲੀ ਪੰਕਤੀ ਵਿੱਚ ਕਹਿੰਦੇ ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਦੇ ਭਜਨ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਮਨੁੱਖ ਆਪਣਾ ਜੀਵਨ ਆ ਜਿਹੜਾ ਸਾਰਾ ਵਿਅਰਥ ਗਵਾ ਲੈਂਦਾ ਹੈ। ਜਨ ਨਾਨਕ ਭਗਵੰਤ ਪਰਮੇਸ਼ਰ ਭਜਨ ਉਹਦਾ ਸਿਮਰਨ, ਉਹਦੇ ਤੋਂ ਬਿਨਾਂ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਬਿਰਥਾ ਕਹਿੰਦੇ ਵਿਅਰਥ ਨੂੰ, ਉਹੀ ਗਵਾ ਲੈਣਾ ਜੀਵਨ, ਉਹੀ ਗਵਾ ਲੈਣਾ। ਹੁਣ ਕਿਸੇ ਨੂੰ ਕੋਈ ਦਾਤ ਮਿਲ ਗਈ, ਉਹੀ ਗਵਾ ਲਈ ਉਹਨੇ, ਤੇ ਫਿਰ ਉਹਨੂੰ ਸਿਆਣਾ ਕੌਣ ਕਹੂ? ਇਹ ਸਵਾਸ ਵੀ ਜਿਹੜੇ ਆ ਬਹੁਤ ਬੇਸ਼ਕੀਮਤੀ ਆ। ਆ ਜਿਹੜੇ ਸਾਹ ਚੱਲ ਰਹੇ ਨਾ, ਸਾਸ ਗਰਾਸ, ਸਾਸ ਜਿਹੜਾ ਬਾਹਰ ਆਉਂਦਾ, ਗਰਾਸ ਜਿਹੜਾ ਅੰਦਰ ਜਾਂਦਾ ਹੈ। ਸਾਹ ਚੱਲ ਰਹੇ ਨਾ ਸਾਡੇ, ਇਹ ਜੇ ਅਜਾਈਂ ਲੰਘ ਰਹੇ ਆ ਤੇ ਫਿਰ ਅਸੀਂ ਸਿਆਣੇ ਨਹੀਂ। ਹਾਂ, ਜੇ ਸਫਲੇ ਹੋ ਰਹੇ ਆ, ਇਹਨਾਂ ਦੇ ਨਾਲ ਤੂੰ ਨਾਮ ਜਪਦਾ ਹੈ, ਜ਼ਿੰਦਗੀ ਜੀਵਨ ਸਫਲਾ ਕਰਦਾ, ਫਿਰ ਤੂੰ ਬਹੁਤ ਸਿਆਣਾ ਹੈ, ਫਿਰ ਤੇਰੇ ਤੇ ਕਿਰਪਾ ਹੈ ਵਾਹਿਗੁਰੂ ਦੀ। ਹਾਂ, ਜੇ ਉਹੀ ਖਾ ਪੀ ਕੇ ਹੱਸ ਖੇਡ ਕੇ ਸਵਾਸ ਅਜਾਈਂ ਗਵਾ ਰਿਹਾ, ਫਿਰ ਇਹਦਾ ਕੀ ਫਾਇਦਾ, ਜੀਵਨ ਬਿਰਥ ਜਾ ਰਿਹਾ ਹੈ। ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਸਾਰਾ ਜੀਵਨ ਹੀ ਮਾਇਆ ਦੇ ਹੱਥੇ ਚੜ੍ਹ ਕੇ ਬਿਰਥਾ ਗਵਾ ਲਿਆ। ਬੰਦੇ ਤੂੰ ਪਰਮੇਸ਼ਰ ਦਾ ਨਾਮ ਜਪ, ਕਦੇ ਤਾਂ ਆ, ਕਦੇ ਤਾਂ ਸਿਮਰਨ ਕਰ ਪਰਮੇਸ਼ਰ ਦਾ, ਕਦੇ ਤਾਂ ਆਪਣੇ ਮਨ ਨੂੰ ਸਮਝਾ ਕੇ ਮਨਾ ਕਿੰਨਾ ਕੁ ਸਮਾਂ ਇਸ ਸੰਸਾਰ ਤੇ ਅਖੀਰ ਜਾਣਾ ਹੈ ਸੰਸਾਰ ਤੋਂ, ਤੇ ਜੇ ਜਾਣਾ ਤੇ ਮਾਲਕ ਪਰਮੇਸ਼ਰ ਦਾ ਨਾਮ ਜਪ, ਉਹਦਾ ਨਾਮ ਇਕੱਠਾ ਕਰਕੇ ਜਾ, ਇਸ ਇਸ ਸੰਸਾਰ ਤੋਂ ਸੱਚਾ ਧਨ ਇਕੱਠਾ ਕਰਕੇ ਲਿਜਾ। ਕੱਚਾ ਧਨ ਤਾਂ ਸਾਰੀ ਦੁਨੀਆ ਇਕੱਠਾ ਕਰਦੀ, ਇਹਦੇ ਨਾਲ ਖੇਡ ਰਹੀ ਹੈ, ਪਰ ਸੱਚਾ ਧਨ ਕੋਈ ਵਿਰਲਾ ਵਡਭਾਗੀ ਮਨੁੱਖ ਇਕੱਠਾ ਕਰਦਾ ਹੈ। ਇਸੇ ਤਰ੍ਹਾਂ ਸਤਿਗੁਰੂ ਨੌਵੇਂ ਪਾਤਸ਼ਾਹ ਦਾ ਉਪਦੇਸ਼ ਹੈ। ਸਤਿਗੁਰੂ ਜੀ ਕਹਿੰਦੇ ਇਹ ਸੰਸਾਰ ਤੇ ਰਹਿ ਕੇ ਮਨੁੱਖਾ ਜਾਮਾ ਜੇ ਮਿਲਿਆ ਤੇ ਨਾਮ ਜਪ ਪਰਮੇਸ਼ਰ ਦਾ, ਬੰਦਗੀ ਕਰ। ਇੱਕ ਵਾਰ ਜਦੋਂ ਹੱਥੋਂ ਇਹ ਜੀਵਨ ਚਲਾ ਗਿਆ, ਸਵਾਸ ਖੁੰਝ ਗਏ, ਫੇਰ ਦੁਬਾਰਾ ਨਹੀਂ ਮਿਲਣੇ, ਬੜਾ ਸਮਾਂ ਲੰਘ ਜਾਣਾ ਹੈ।
ਜੁੱਗਾਂ ਦੇ ਯੁੱਗ ਬੀਤ ਜਾਣਗੇ, ਤੈਨੂੰ ਮਾਣਸ ਦੇਹੀ ਨਾ ਥਿਆਉਣੀ, ਜੁੱਗਾਂ ਦੇ ਯੁੱਗ ਬੀਤ ਜਾਣਗੇ, ਬੜੇ ਜਨਮ ਬੜੇ ਯੁੱਗ ਬੀਤ ਜਾਣਗੇ, ਇਹ ਮਨੁੱਖਾ ਜਾਮਾ ਫੇਰ ਨਹੀਂ ਮਿਲਣਾ। ਫੇਰ ਟੇਢੀਆਂ ਮੇਢੀਆਂ ਜੂਨਾਂ, ਇੰਨੀਆਂ ਭਿਆਨਕ ਜੂਨਾਂ ਹੈ ਜਿਨ੍ਹਾਂ ਦੇ ਵਿੱਚ ਤੈਨੂੰ ਜਾਣਾ ਪਊ। ਚੁਰਾਸੀ ਦਾ ਗੇੜ ਅੱਗੇ ਤਿਆਰ ਪਿਆ ਹੈ। ਸਤਿਗੁਰੂ ਜੀ ਕਹਿੰਦੇ ਹੁਣ ਮਨੁੱਖਾ ਜਾਮਾ ਮਿਲਿਆ, ਜਪ ਲੈ ਨਾਮ, ਕਰ ਲੈ ਜੀਵਨ ਨੂੰ ਸਫਲਾ। ਜੇ ਹੱਥੋਂ ਨਿਕਲ ਗਿਆ ਇੱਕ ਵਾਰ, ਫੇਰ ਕਿਸੇ ਨੇ ਬਾਤ ਨਹੀਂ ਪੁੱਛਣੀ, ਲੇਖਾ ਦੇਣਾ ਪੈਣਾ ਹੈ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ। Gurbani ਦੀ ਵਿਚਾਰ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ। Gurbani ਅਥਾਹ ਸਮੁੰਦਰ ਹੈ, ਅੰਤ ਕੋਈ ਨਹੀਂ ਪਾ ਸਕਦਾ। ਅਸੀਂ ਤਾਂ ਆਪਣੇ ਮਨ ਨੂੰ ਸਮਝਾਉਣਾ, ਆਪਣੇ ਜੀਵਨ ਨੂੰ ਸਫਲਾ ਕਰਨਾ ਹੈ, ਆਪਣੇ ਸਮੇਂ ਨੂੰ ਸਫਲਾ ਕਰਨਾ ਹੈ। ਗਲਤੀਆਂ ਭੁੱਲਾਂ ਦੀ ਖਿਮਾ, ਅਸੀਸ ਦੇਣੀ, ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।